ਸਿੰਘ ਖਾਲਸਾ ਨੂੰ ਮਿਲਣਗੇ ਐਸਜੀਪੀਸੀ ਪ੍ਰਧਾਨ। ਐਸਜੀਪੀਸੀ ਦਾ ਵਫਦ ਹਰਨਾਮ ਸਿੰਘ ਦੇ ਨਾਲ ਮੁਲਾਕਾਤ ਕਰੇਗਾ। ਮੁਲਾਕਾਤ ਦਾ ਮੰਤਵ ਪੰਥਕ ਏਕਤਾ ਨੂੰ ਮਜ਼ਬੂਤ ਕਰਨਾ ਹੈ। ਸੋ ਸਮਾਗਮ ਦੌਰਾਨ ਕਿਸੇ ਵੀ ਤਰ੍ਹਾਂ ਦੇ ਟਕਰਾਅ ਨੂੰ ਰੋਕਣਾ ਸਾਡਾ ਮਕਸਦ ਹੈ। ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸਿੱਖ ਕੌਮ ਦੀ ਸੰਵੇਦਨਾ ਦੇ ਨਾਲ ਜੁੜਿਆ ਹੋਇਆ ਤੇ ਇਸ ਦਿਨ ਨੂੰ ਮਨਾਉਣਾ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ। ਸੋ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਕਿਹਾ ਗਿਆ, ਗੜਗੱਜ ਦਾ ਵੀ ਵਿਰੋਧ ਕਰ ਰਹੇ ਨੇ ਹਰਨਾਮ ਸਿੰਘ ਖਾਲਸਾ ਤੇ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਦੇਖੋ, ਪਿਛਲੇ ਸਮੇਂ ਦੌਰਾਨ ਆ ਜਿਹੜਾ ਦੋਹਾਂ ਮੁਲਕਾਂ ਦਾ ਵਰਤਾਰਾ ਆਪੋ ਵਿੱਚ ਹੀ ਵਰਤਿਆ, ਉਹਦੇ ਨਾਲ ਕਿਉਂਕਿ ਪੁੰਛ ਏਰੀਆ ਬਾਰਡਰ ਏਰੀਆ ਆ, ਇੱਥੇ ਉਹਦਾ ਵੱਡਾ ਇਫੈਕਟ ਪਿਆ। ਉਸ ਇਫੈਕਟ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਵੀ ਗਈਆਂ, ਜਿਹਦੇ ਵਿੱਚ ਸਾਡੇ ਸਿੱਖ ਚਾਰ ਭਰਾ ਭਰਾ ਸਾਡੇ ਉਹ ਵੀ ਸ਼ਹੀਦ ਹੋਏ ਤੇ ਬਹੁਤ ਸਾਰੀਆਂ ਬਿਲਡਿੰਗਾਂ ਦਾ ਵੀ ਨੁਕਸਾਨ ਹੋਇਆ। ਆਹ ਗੁਰਦੁਆਰਾ ਸਾਹਿਬ ਜਿਹੜਾ ਆ, ਇਹ ਮੈਨੂੰ ਹੁਣ ਨਹੀਂ ਦੱਸਿਆ ਪਈ ਕ੍ਰਿਸ਼ਨਾ ਘਾਟੀ, ਇੱਥੇ ਸਾਰੇ ਫੈਮਲੀਆਂ ਇਕੱਠੀਆਂ ਹੋ ਜਾਂਦੀਆਂ ਸੀ ਇਸ ਸਮੇਂ ਦੌਰਾਨ, ਤੇ ਕੁਦਰਤੀ ਇਹ ਕਹਿ ਲਓ ਵੀ ਪਰਮੇਸ਼ਰ ਨੇ ਇਹਨਾਂ ਦਾ ਬਚਾਅ ਕਰਨਾ ਸੀ। ਇੱਥੇ ਇੱਕ ਆ ਜਿਹੜਾ ਸੈੱਲ ਆ ਕੇ ਡਿੱਗਿਆ, ਉਹ ਉੱਤੇ ਨਵੀਂ ਜਿਹੜੀ ਇਹ ਕੰਸਟਰਕਸ਼ਨ ਕਰ ਰਹੇ ਉਹਦਾ ਬੀਮ ਸੀ, ਉਹ ਬੀਮ ਵੀ ਮੇਰੇ ਖਿਆਲ ਕਾਫੀ ਭਾਰਾ, ਉਹ ਬੀਮ ਦੇ ਉੱਤੇ ਡਿੱਗਿਆ, ਉਹਨਾਂ ਬੀਮ ਟੁੱਟਾ। ਬੀਮ ਟੁੱਟਣ ਤੋਂ ਬਾਅਦ ਆ ਅੰਦਰ ਆ ਕੇ ਵੀ ਸਾਰਾ ਉਹਨੇ ਕਰੈਕ ਵਗੈਰਾ ਸਾਰੇ ਕਰ ਦਿੱਤੇ ਆ। ਤੇ ਮੈਂ ਉਹਨਾਂ ਪਰਿਵਾਰਾਂ ਨਾਲ ਵੀ ਦੁੱਖ ਸਾਂਝਾ ਕਰਨਾ ਚਾਹੁੰਦਾ ਸੀ ਜਿਹੜੇ ਪਰਿਵਾਰਾਂ ਦੇ ਜੀ ਜਿਹੜੇ ਉਹ ਸਾਡੇ ਤੋਂ ਵਿਛੜ ਗਏ ਆ। ਤੇ ਮੈਂ ਆਪ ਉਹਨਾਂ ਨੂੰ ਇਸ ਕਰਕੇ ਵੀ ਅਸੀਂ ਐਗਜ਼ੈਕਟਿਵ ਦੇ ਵਿੱਚ ਫੈਸਲਾ ਕੀਤਾ ਸੀ ਕਿ ਕੁਝ ਮਾਲੀ ਸਹਾਇਤਾ ਵੀ ਕੀਤੀ ਜਾਵੇ। ਸੋ ਅੱਜ ਅਸੀਂ ਸਵੇਰ ਦੇ ਹੀ ਇਸੇ ਕਾਰਜ ਦੇ ਵਿੱਚ ਆ। ਪਹਿਲਾਂ ਉਹਨਾਂ ਪਰਿਵਾਰਾਂ ਦੇ ਗਏ ਸੀ, ਹੁਣ ਇੱਕ ਪਰਿਵਾਰ ਹੋਰ ਆ ਇੱਥੇ ਗਾਂਹ, ਉਹਨਾਂ ਕੋਲ ਵੀ ਜਾਣਾ ਆ। ਤੇ ਹੁਣ ਇੱਥੇ ਖੜੇ ਸੀ ਸੜਕ ਤੇ, ਤੇ ਇਹ ਕਹਿੰਦੇ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਦੇਖ ਕੇ ਜਾਓ ਸਾਰਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹਨਾਂ ਦੇ ਦੁੱਖ ਘਰਾਂ 'ਚ ਪੈਂਦੇ ਆ ਫਿਰ ਉਹਨਾਂ ਨੂੰ ਕੱਟਣੇ ਪੈਂਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੁੱਖ ਨੂੰ ਮਹਿਸੂਸ ਵੀ ਕਰਦੀ ਤੇ ਇਸ ਦੁੱਖ ਦੇ ਵਿੱਚ ਸ਼ਾਮਲ ਵੀ ਹੈ।
ਧਾਮੀ ਸਾਹਿਬ, ਇੱਕ ਚੀਜ਼ ਨੂੰ ਦੇਖਿਆ ਗਿਆ ਹੈ, ਖਾਸ ਕਰਕੇ ਐਂਟਾਇਰ ਮੀਡੀਆ ਫਰੈਟਰਨਿਟੀ ਪੁੰਛ ਦੇ ਵਿੱਚ ਸ਼ੈਲਿੰਗ ਦੇ ਦੌਰਾਨ ਦੇ ਵਿੱਚ, ਇਨਕਲੂਡਿੰਗ ਵੀ ਪੀਪਲ, ਅਸੀਂ ਪੂਰਾ ਸ਼ੈਲਿੰਗ ਦੇ ਵਿੱਚ ਆਪਣੀ ਜਿਹੜੀ ਕਵਰੇਜ ਹੈ ਉਸ ਨੂੰ ਸਰੰਜਾਮ ਦੇ ਰਹੇ ਸਾਂ। ਇੱਕ ਚੀਜ਼ ਵੇਖਣ ਨੂੰ ਆਈ ਹੈ ਕਿ ਪਾਕਿਸਤਾਨ ਦੀ ਆਰਮੀ ਨੇ ਡੈਲੀਬਰੇਟਲੀ ਜਿਹੜਾ ਟਾਰਗੇਟ ਹੈ ਮੰਦਰ, ਗੁਰਦੁਆਰਾਜ਼ ਐਂਡ ਮਸਜਿਦ ਨੂੰ ਕੀਤਾ ਹੈ, ਖਾਸ ਕਰਕੇ।